ਅੱਜ ਬਣਾਈਆਂ ਨੇ ਜੀ ਆਪਾਂ ਕੌਫੀ ਵਾਲੀਆਂ ਟੌਫੀਆਂ। ਜਦੋਂ ਛੋਟੇ ਛੋਟੇ ਹੁੰਦੇ ਸੀ ਤਾਂ ਜਿਹੜੀਆਂ ਨੈਸਲੇ ਦੀਆਂ ਟੌਫੀਆਂ ਬਹੁਤ ਹੀ ਜ਼ਿਆਦਾ ਖਾਂਦੇ ਸੀ ਤੇ ਇੰਨੀਆਂ ਜ਼ਿਆਦਾ ਟੇਸਟੀ ਲੱਗਦੀਆਂ ਸੀਗੀਆਂ। ਤੇ ਹੁਣ ਬੱਚੇ ਕਈ ਵਾਰ ਜਿੱਦ ਕਰਦੇ ਨੇ ਤਾਂ ਆਪਾਂ ਘਰ ਵਿੱਚ ਹੀ ਬਣਾ ਕੇ ਦੇ ਸਕਦੇ ਹਾਂ। ਇਹਦੇ ਲਈ ਆਪਾਂ ਨੂੰ ਸਿਰਫ ਚਾਰ ਚੀਜ਼ਾਂ ਦੀ ਹੀ ਜ਼ਰੂਰਤ ਪਊਗੀ ਤੇ ਇਹ ਆਪਾਂ ਸੌਖੇ ਜਿਹੇ ਤਰੀਕੇ ਨਾਲ ਹੀ ਆਸਾਨੀ ਨਾਲ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਇੱਧਰ ਆਪਾਂ ਗੈਸ ਜਿਹੜਾ ਔਨ ਕਰਤਾ ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾ ਲਿਆ ਜੀ ਦੇਸੀ ਘਿਓ ਦਾ। ਘਿਓ ਆਪਾਂ ਕੋਈ ਵੀ ਲੈ ਸਕਦੇ ਹਾਂ, ਪਰ ਬੱਚਿਆਂ ਵਾਸਤੇ ਜੇਕਰ ਆਪਾਂ ਬਣਾ ਰਹੇ ਹਾਂ ਤਾਂ ਉਹਨਾਂ ਵਾਸਤੇ ਆਪਾਂ ਹੈਲਥੀ ਚੀਜ਼ਾਂ ਹੀ ਯੂਜ਼ ਕਰਾਂਗੇ। ਜਿਹੜਾ ਦੇਸੀ ਘਿਓ ਆ ਉਹ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਇਸ ਕਰਕੇ ਇੱਕ ਚਮਚਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਗਾ। ਇੱਧਰ ਆਪਾਂ ਲਿਆ ਹੋਇਆ ਜੀ 150 ਗ੍ਰਾਮ ਕੰਡੈਂਸ ਮਿਲਕ। ਇਹ ਆਪਾਂ ਘਰ ਵਿੱਚ ਵੀ ਬਣਾ ਸਕਦੇ ਹਾਂ ਤੇ ਬਾਜ਼ਾਰ ਚੋਂ ਵੀ ਲਿਆ ਸਕਦੇ ਹਾਂ ਜੀ। ਇਹ ਆਪਾਂ ਘਰ ਵਿੱਚ ਹੀ ਤਿਆਰ ਕਰਿਆ ਗਾ, ਕਿਉਂਕਿ ਜੇਕਰ ਬਾਜ਼ਾਰ ਚੋਂ ਲਿਆਉਣ ਤਾਂ ਉਹਦੇ ਵਿੱਚ ਕਈ ਵਾਰ ਕੈਮੀਕਲ ਯੂਜ਼ ਕੀਤੇ ਹੁੰਦੇ ਵੀ ਖਰਾਬ ਨਾ ਹੋਵੇ, ਪਰ ਇਹ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਇਹਦੀ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ ਜੀ। ਇਹ ਆਪਾਂ 150 ਗ੍ਰਾਮ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਿਆ। ਇੱਧਰ ਆਪਾਂ ਲਏ ਸੀ 2 ਚਮਚ ਕੌਫੀ ਦੇ ਤੇ ਆ ਥੋੜ੍ਹਾ ਜਿਹਾ ਆਪਾਂ ਦੁੱਧ ਗਰਮ ਕਰਕੇ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਕਰ ਲਿਆ ਸੀਗਾ ਤੇ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ, ਕਿਉਂਕਿ ਕੌਫੀ ਦੀ ਕੋਈ ਵੀ ਮਤਲਬ ਲੰਗਸ ਨਾ ਰਹਿ ਜਾਣ। ਤੇ ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਜਿਹੜਾ ਆਪਣਾ ਕੰਡੈਂਸ ਮਿਲਕ ਸੀਗਾ, ਇਹਦੇ ਵਿੱਚ ਜਿਹੜਾ ਆਪਾਂ ਕੌਫੀ ਵਾਲਾ ਪੇਸਟ ਬਣਾਇਆ ਸੀਗਾ ਤੇ ਇਹ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਣਾ, ਤਾਂ ਜੋ ਇਹਦੇ ਵਿੱਚ ਕੋਈ ਵੀ ਜਿਹੜਾ ਕੰਡੈਂਸ ਮਿਲਕ ਦੀ ਗੰਢ ਨਾ ਰਵੇ, ਚੰਗੀ ਤਰ੍ਹਾਂ ਮਿਕਸ ਹੋ ਜੇ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਜੀ, ਗੈਸ ਜਿਹੜਾ ਉਹ ਆਪਣਾ ਬਿਲਕੁਲ ਲੋ 'ਤੇ ਹੀ ਹੋਣਾ ਚਾਹੀਦਾ ਗਾ, ਨਹੀਂ ਤਾਂ ਇਹ ਮੱਚ ਕੇ ਜਿਹੜਾ ਮਤਲਬ ਇਹਦੇ ਵਿੱਚੋਂ ਮੱਚੇ ਦਾ ਸਵਾਦ ਆਉਣ ਲੱਗ ਜਾਂਦਾ ਗਾ। ਇਸ ਕਰਕੇ ਬਿਲਕੁਲ ਲੋ 'ਤੇ ਕਰਕੇ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ। ਇਹਨੂੰ ਆਪਾਂ ਗਾੜ੍ਹੇ ਕਰੀ ਜਾਣਾ ਜੀ ਤੇ ਹਿਲਾਈ ਜਾਣਾ ਗਾ, ਕਿਉਂਕਿ ਇਹ ਨਾਲ ਲੱਗਣ ਦਾ ਡਰ ਰਹਿੰਦਾ ਗਾ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਕੌਫੀ ਵਾਲਾ ਪੇਸਟ ਪਾਇਆ ਸੀ ਦੁੱਧ 'ਚ ਮਿਕਸ ਕਰਕੇ, ਜਿਹੜਾ ਕੰਡੈਂਸ ਮਿਲਕ ਸੀਗਾ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਆਪਾਂ ਹਿਲਾਉਂਦੇ ਜਾਣਾ ਗਾ। ਇੱਕ ਮਿੰਟ ਵੀ ਆਪਾਂ ਇਹਨਾਂ ਨੂੰ ਹਿਲਾਉਣਾ ਬੰਦ ਨਹੀਂ ਕਰਨਾ ਹੈਗਾ ਜੀ, ਕਿਉਂਕਿ ਜੇਕਰ ਆਪਾਂ ਇੱਕ ਮਿੰਟ ਵੀ ਬੰਦ ਕਰਤਾ ਤਾਂ ਜਿਹੜਾ ਮਤਲਬ ਇਹ ਥੱਲੇ ਲੱਗ ਕੇ ਜਿਹੜਾ ਕੌਫੀ ਆ ਉਹ ਮੱਚ ਸਕਦੀ ਹੈਗੀ ਸਾਰਾ ਪੇਸਟ 'ਚੋਂ, ਫਿਰ ਮਤਲਬ ਜਿਹੜੀ ਉਹ ਟੌਫੀਆਂ ਵਾਲਾ ਟੇਸਟ ਆ ਉਹ ਆਉਣਾ ਹੀ ਬੰਦ ਹੋ ਜਾਊਗਾ। ਇਸ ਕਰਕੇ ਹਿਲਾਉਂਦੇ ਰਹਿਣਾ ਗਾ ਤਾਂ ਜੋ ਜਿਹੜਾ ਆਪਣਾ ਵਧੀਆ ਪੇਸਟ ਆ ਉਹ ਬਣ ਕੇ ਤਿਆਰ ਹੋ ਜੇ ਤੇ ਜਿਹੜੀਆਂ ਆਪਣੀਆਂ ਟੌਫੀਆਂ ਨੇ ਉਹ ਵੀ ਬਹੁਤ ਸਵਾਦ ਲੱਗਣ ਬੱਚਿਆਂ ਨੂੰ। ਕਿਉਂਕਿ ਜਦੋਂ ਵੀ ਆਪਾਂ ਕੋਈ ਘਰ 'ਚ ਬਣਾਉਂਦੇ, ਕਈ ਵਾਰ ਆਪਾਂ ਤੋਂ ਛੋਟੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ, ਫਿਰ ਆਪਾਂ ਕਹਿ ਦਿੰਦੇ ਵੀ ਇਹ ਤਾਂ ਪ੍ਰੋਪਰ ਬਣੀ ਨਹੀਂ, ਕਿਉਂਕਿ ਜਦੋਂ ਨਿੱਕੀਆਂ ਨਿੱਕੀਆਂ ਗਲਤੀਆਂ ਆਪਾਂ ਤੋਂ ਹੋ ਜਾਂਦੀਆਂ ਨੇਗੀਆਂ ਤੇ ਉਸ ਨਾਲ ਹੀ ਆਪਣਾ ਮਤਲਬ ਜਿਹੜਾ ਟੇਸਟ ਆ ਉਹ ਖਰਾਬ ਹੋ ਜਾਂਦਾ ਗਾ। ਤੇ ਇਹ ਮਤਲਬ ਬਿਲਕੁਲ ਤੁਸੀਂ ਆਹ ਦੇਖ ਸਕਦੇ ਹੋ ਵੀ ਚਾਕਲੇਟ ਵਰਗਾ ਹੀ ਬਣ ਕੇ ਤਿਆਰ ਹੋ ਗਿਆ ਤੇ ਜਿਉਂ ਜਿਉਂ ਇਹ ਪੱਕ ਗਿਆ, ਗਾੜਾ ਹੋ ਗਿਆ ਤੇ ਮਤਲਬ ਜਮੀ ਐਵੇਂ ਲੱਗਣ ਲੱਗ ਗਿਆ ਜਿਵੇਂ ਚਾਕਲੇਟ ਵਾਲਾ ਹੁੰਦਾ ਗਾ। ਤੇ ਪਰ ਇਹ ਆਪਾਂ ਕੌਫੀ ਵਾਲਾ ਬਣਾ ਰਹੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ ਇਹ। ਤੇ ਮਤਲਬ ਭਾਂਡਾ ਛੱਡਣਾ ਵੀ ਇਹਨੇ ਸਟਾਰਟ ਕਰਤਾ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਜੀ। ਤੇ ਇੱਧਰ ਆਪਾਂ ਲਿਆ ਹੋਇਆ ਜੀ ਬਟਰ ਪੇਪਰ ਤੇ ਇਹਦੇ ਆਪਾਂ ਦੇਸੀ ਘਿਓ ਲਗਾ ਲਿਆ ਵੀ ਤਾਂ ਜੋ ਇਹਦੇ ਨਾਲ ਨਾ ਚਿਪਕੇ। ਜੇ ਤੁਸੀਂ ਚਾਹੋ ਤਾਂ ਕੋਈ ਵੀ ਭਾਂਡਾ ਲੈ ਕੇ ਉਹਦੇ ਉੱਤੇ ਜਿਹੜਾ ਇਹ ਪੇਸਟ ਆ ਉਹ ਤੁਸੀਂ ਰੱਖ ਸਕਦੇ ਹੋ ਜੀ। ਪਰ ਇਹਦੇ ਨਾਲ ਆਏਂ ਵੀ ਆਪਾਂ ਚੰਗੀ ਤਰ੍ਹਾਂ ਮਤਲਬ ਵੀ ਐਂ ਪਾਸੇ ਆਸੇ ਪਾਸੇ ਉਲਟਾ ਕੇ ਇਹਨਾਂ ਨੂੰ ਮਤਲਬ ਇੱਕ ਵਧੀਆ ਆਟੇ ਦੀ ਤਰ੍ਹਾਂ ਗੁੰਨ ਸਕਦੇ ਆਂਗੇ ਵੀ ਤਾਂ ਜੋ ਜਿਹੜੀਆਂ ਆਪਣੀਆਂ ਟੌਫੀਆਂ ਨੇਗੀਆਂ ਉਹ ਬਣ ਕੇ ਵਧੀਆ ਰੈਡੀ ਹੋ ਜਾਣ। ਤੇ ਮੈਂ ਇਹਨਾਂ ਨੂੰ ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਕਵਰ ਕਰ ਲਿਆ ਸੀ, ਇਹਦੇ ਨਾਲ ਘਿਓ ਵੀ ਲੱਗ ਗਿਆ ਸੀ, ਜਿਹਦੇ ਨਾਲ ਮਤਲਬ ਵੀ ਜਿਹੜਾ ਆਪਣਾ ਟੌਫੀਆਂ ਨੇ ਉਹ ਬਣ ਕੇ ਵਧੀਆ ਰੈਡੀ ਹੋਣਗੀਆਂ। ਇਹ ਥੋੜ੍ਹਾ ਜਿਹਾ ਗਰਮ ਸੀਗਾ, ਇਸ ਕਰਕੇ ਨਾਲੇ ਤਾਂ ਮੈਂ ਇਹਨੂੰ ਠੰਡਾ ਕਰ ਰਹੀ ਸੀਗੀ ਤੇ ਨਾਲੇ ਮਤਲਬ ਇਹਨੂੰ ਆਟੇ ਦੀ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਹੋ ਜੇ, ਤੇ ਉਸ ਪ੍ਰਕਾਰ ਮੈਂ ਇਹਨਾਂ ਨੂੰ ਬਣਾ ਰਹੀ ਸੀ ਜੀ। ਤੇ ਹੁਣ ਆਪਾਂ ਲੱਗੇ ਸੀ ਜੀ ਬਣਾਉਣ ਟੌਫੀ। ਮੈਂ ਕਹਿ ਰਹੀ ਸੀ ਵੀ ਹਲਕਾ ਜਿਹਾ ਆਪਾਂ ਠੰਡਾ ਕਰ ਲਈਏ। ਤੇ ਉਸ ਤੋਂ ਬਾਅਦ ਮੈਂ ਲਿਆ ਜੀ ਇੱਕ ਬਟਰ ਪੇਪਰ ਹੋਰ, ਤੇ ਇਹਦੇ ਉੱਪਰ ਆਪਾਂ ਮਤਲਬ ਜਿਵੇਂ ਆਪਾਂ ਟੌਫੀਆਂ ਨੂੰ ਰੈਪ ਕਰਦੇ ਹੁੰਦੇ ਹਾਂ, ਤਾਂ ਇਹਦੇ ਵਾਸਤੇ ਆਪਾਂ ਇਹਦੇ ਜਿਹੜੇ ਪੀਸ ਆ ਉਹ ਆਪਾਂ ਕੱਟ ਲਾਂਗੇ। ਤੇ ਇੱਧਰ ਮੈਨੂੰ ਅੰਮ੍ਰਿਤ ਜੀ ਨੇ ਕੈਂਚੀ ਲਿਆ ਕੇ ਦੇਤੀ ਸੀਗੀ, ਤੇ ਮੈਂ ਕਹਿ ਰਹੀ ਸੀ, ਮੈਂ ਕਿਹਾ ਚਲੋ ਵਿਚਕਾਰ ਤਿੰਨ ਪੀਸ ਬਣਾ ਲੈਂਦੇ ਹਾਂ ਤੇ ਇਹਦੇ ਫਿਰ ਆਪਾਂ ਦੋ ਦੋ ਪੀਸ ਹੋਰ ਬਣਾ ਲਾਂਗੇ ਜੀ, ਮਤਲਬ 12 ਪੀਸ ਬਣ ਜਾਣਗੇ। ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਲਪੇਟ ਕੇ ਜਿਹੜੀਆਂ ਆਪਣੀਆਂ ਟੌਫੀਆਂ ਜਿਵੇਂ ਬਾਜ਼ਾਰ 'ਚੋਂ ਆਪਾਂ ਲਿਆਉਂਦੇ ਹਾਂ, ਉਸ ਪ੍ਰਕਾਰ ਹੀ ਇਹਨਾਂ ਨੂੰ ਆਪਾਂ ਬਣਾ ਲਾਂਗੇ ਜੀ। ਪਰ ਇਹ ਕਹਿ ਰਹੇ ਸੀਗੇ, ਕਹਿੰਦੇ ਇਹ ਮੈਨੂੰ ਐਵੇਂ ਲੱਗਦਾ ਵੀ ਜਿਹੜਾ ਬਟਰ ਪੇਪਰ ਆ ਵੀ ਇਹ ਵਧੀਆ ਕੰਮ ਨਹੀਂ ਕਰਨਾ। ਮੈਂ ਕਿਹਾ ਚਲੋ ਦੇਖਦੇ ਹਾਂ ਜੀ। ਤੇ ਇੱਧਰ ਆਪਾਂ ਲੈ ਲਿਆ ਸੀ ਜੀ ਲੱਕੜ ਦਾ ਜਿਹੜਾ ਆਪਾਂ ਕੇਕ ਕੱਟਣ ਵੇਲੇ ਯੂਜ਼ ਕਰਦੇ ਹਾਂ ਜੀ ਚਾਕੂ, ਤੇ ਇਹਦੇ ਨਾਲ ਮੈਂ ਕੱਟ ਕੱਟ ਕੇ ਜਿਹੜੀਆਂ ਆਹ ਸ਼ੇਪ ਆ ਉਹ ਦੇਣ ਲੱਗ ਗਈ ਸੀ। ਇਹ ਆਪਾਂ ਜ਼ਿਆਦਾ ਨਾ ਹੀ ਵੱਡੀਆਂ ਬਣਾਉਣੀਆਂ, ਨਾ ਹੀ ਛੋਟੀਆਂ, ਉਂਝ ਆਪਣੀ ਮਤਲਬ ਮਰਜ਼ੀ ਹੈ ਵੀ ਆਪਾਂ ਜਿਵੇਂ ਵੀ ਸ਼ੇਪ ਦੇਣੀ ਚਾਹੀਏ ਉਵੇਂ ਆਪਾਂ ਜਿਹੜੀ ਟੌਫੀ ਆ ਉਹ ਬਣਾ ਸਕਦੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਟੌਫੀ ਬਣ ਕੇ ਬਿਲਕੁਲ ਮਤਲਬ ਵੀ ਤਿਆਰ ਹੋ ਰਹੀਆਂ ਨੇ। ਮੈਂ ਕਿਹਾ ਇੱਕ ਇੱਕ ਨਾਲ ਤਾਂ ਬਹੁਤ ਟਾਈਮ ਲੱਗੂਗਾ, ਤੇ ਮੈਂ ਇਹਦੇ ਰੋਲ ਬਣਾਉਣੇ ਸਟਾਰਟ ਕਰਤੇ ਸੀਗੇ, ਤੇ ਇਹ ਮਿੰਟਾਂ 'ਚ ਹੀ ਜਿਹੜੀਆਂ ਟੌਫੀਆਂ ਸੀਗੀਆਂ ਉਹ ਬਣ ਕੇ ਤਿਆਰ ਹੋ ਗਈਆਂ ਸੀ। ਇਹ ਮੈਂ ਤਿੰਨ ਚਾਰ ਇਹਦੇ ਜਿਹੜੇ ਮੈਂ ਰੋਲ ਆ ਉਹ ਬਣਾ ਲਏ ਸੀਗੇ, ਤੇ ਇਸ ਪ੍ਰਕਾਰ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਉਹ ਕਰ ਰਹੇ ਸੀ, ਕਿਉਂਕਿ ਜਿਹੜਾ ਬਟਰ ਪੇਪਰ 'ਤੇ ਘਿਓ ਲੱਗਿਆ ਇਹਦੇ ਨਾਲ ਇਹ ਆਸਾਨੀ ਨਾਲ ਚੰਗੀ ਤਰ੍ਹਾਂ ਘੁੰਮ ਰਹੇ ਸੀਗੇ। ਤੇ ਇੱਧਰ ਮੈਂ ਜਿਹੜੀਆਂ ਟੌਫੀਆਂ ਉਹ ਕੱਟਣੀਆਂ ਸਟਾਰਟ ਕਰਤੀਆਂ ਸੀਗੀਆਂ, ਤੇ ਇਹਨੂੰ ਆਪਾਂ ਹੱਥਾਂ ਨਾਲ ਸ਼ੇਪ ਦੇ ਕੇ ਗੋਲ ਗੋਲ ਮਤਲਬ ਜਮੀ ਟੌਫੀ ਦੀ ਤਰ੍ਹਾਂ ਹੀ ਆਪਾਂ ਰੈਡੀ ਕਰ ਲਈਆਂ ਸੀਗੀਆਂ, ਕਿਉਂਕਿ ਇਹਦੇ ਵਿੱਚ ਕੋਈ ਵੀ ਆਪਾਂ ਕੈਮੀਕਲ ਨਹੀਂ ਯੂਜ਼ ਕਰਿਆ। ਬਹੁਤ ਹੀ ਜ਼ਿਆਦਾ ਟੇਸਟੀ ਤਿਆਰ ਹੋਈਆਂ ਸੀ। ਡੈਵੀ ਤਾਂ ਹੁਣ ਵੀ ਕਹਿ ਦਿੰਦਾ, ਮੰਮਾ ਮੈਨੂੰ ਦੁਬਾਰੇ ਉਹੀ ਟੌਫੀਆਂ ਬਣਾ ਕੇ ਦੇ ਦਿਓ, ਕਿਉਂਕਿ ਇਹ ਖਾਣ ਵਿੱਚ ਹੀ ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਸੀ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਖੰਡ ਪਾ ਸਕਦੇ ਹੋ, ਨਹੀਂ ਤਾਂ ਜਿਹੜਾ ਕੰਡੈਂਸ ਮਿਲਕ ਉਹ ਮਿੱਠਾ ਹੀ ਹੁੰਦਾ ਗਾ ਜੀ, ਮਿੱਠੇ ਦੀ ਮਤਲਬ ਜ਼ਰੂਰਤ ਹੀ ਨਹੀਂ, ਤੁਸੀਂ ਥੋੜ੍ਹਾ ਮੋਟਾ ਸ਼ੱਕਰ ਪਾ ਸਕਦੇ ਹੋ। ਪਰ ਮਤਲਬ ਐਵੇਂ ਆ ਵੀ ਬੱਚਿਆਂ ਨੂੰ ਜ਼ਿਆਦਾ ਮਿੱਠਾ ਦੇਣਾ ਵੀ ਮਤਲਬ ਸਿਹਤ ਲਈ ਹਾਨੀਕਾਰਕ ਹੀ ਹੁੰਦਾ ਗਾ। ਇਸ ਕਰਕੇ ਜਿਵੇਂ ਕਈ ਵਾਰ ਬੱਚੇ ਜਿੱਦ ਕਰਦੇ ਨੇ ਤਾਂ ਆਪਾਂ ਕਦੇ ਕਦਾਈ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ ਜੀ। ਤੇ ਇੱਧਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਰੈਪ ਕਰਕੇ ਜਿਹੜੀਆਂ ਟੌਫੀ ਨੇ ਉਹ ਰੈਡੀ ਕਰਨ ਲੱਗ ਗਈ ਸੀ। ਤੇ ਮੈਂ ਕਹਿ ਰਹੀ ਸੀਗੀ ਵੀ ਇਹਦੇ ਨਾਲੋਂ ਤਾਂ ਆਪਾਂ ਜਿਹੜਾ ਮਤਲਬ ਵੀ ਫੂਡ ਪੇਪਰ ਹੁੰਦਾ ਉਹੀ ਉਹ ਕਰਾਂਗੇ। ਤੇ ਇੱਥੇ ਫਿਰ ਮੈਂ ਇੱਕ ਫੂਡ ਪੇਪਰ ਵੀ ਲੈ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਲਪੇਟਣੀਆਂ ਸਟਾਰਟ ਕਰਤੀਆਂ ਸੀਗੀਆਂ। ਜਿਹੜਾ ਆਪਾਂ ਬਟਰ ਪੇਪਰ ਲਿਆ ਸੀ ਜੀ, ਉਹਦੇ ਨਾਲ ਜਿਹੜਾ ਫੂਡ ਪੇਪਰ ਵਿੱਚ ਜਿਹੜੀਆਂ ਟੌਫੀਆਂ ਉਹ ਬਹੁਤ ਹੀ ਸੋਹਣੀਆਂ ਰੈਪ ਹੋ ਰਹੀਆਂ ਨੇ ਸੀ ਤੇ ਵਧੀਆ ਵੀ ਲੱਗ ਰਹੀਆਂ ਸੀਗੀਆਂ। ਇਸ ਪ੍ਰਕਾਰ ਮੈਂ ਜਿਹੜੇ ਫੂਡ ਰੈਪਰ ਸੀਗਾ ਉਹਦੇ ਵਿੱਚ ਜਿਹੜੀਆਂ ਸਾਰੀਆਂ ਟੌਫੀਆਂ ਸੀਗੀਆਂ ਉਹ ਆਪਾਂ ਪੈਕ ਕਰ ਲਈਆਂ ਸੀ। ਤੇ ਇੱਧਰ ਇਹ ਕਹਿ ਰਹੇ ਸੀਗੇ ਜਿਹੜਾ ਬਟਰ ਪੇਪਰ ਵਾਲਾ ਗਾ ਇਹ ਤਾਂ ਚੰਗੀ ਤਰ੍ਹਾਂ ਮਤਲਬ ਵੀ ਨਹੀਂ ਬਣਿਆ, ਤੇ ਇਹਨਾਂ ਨੇ ਪੈਸਿਆਂ ਦੀ ਤਰ੍ਹਾਂ ਹੀ ਉਹਨਾਂ ਨੂੰ ਮੇਰੇ ਉੱਪਰ ਦੀ ਵਾਰਤਾ, ਕਹਿੰਦੇ ਇਹ ਤਾਂ ਨਹੀਂ ਕੰਮ ਦੀਆਂ ਹੈਗੀਆਂ, ਫੂਡ ਪੇਪਰ ਵਾਲਾ ਵਧੀਆ ਬਣ ਰਹੀਆਂ। ਤੇ ਟੌਫੀਆਂ ਇੰਨੀਆਂ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ ਕਿ ਬਹੁਤ ਹੀ ਜ਼ਿਆਦਾ ਪਸੰਦ ਆਈਆਂ। ਤੇ ਤੁਸੀਂ ਵੀ ਦੋਸਤੋ ਬੱਚਿਆਂ ਨੂੰ ਹੁਣ ਜਿਵੇਂ ਕਈ ਵਾਰ ਜਿੱਦੀ ਹੁੰਦੇ ਨੇ ਬੱਚੇ ਵੀ ਟੌਫੀਆਂ ਖਾਣਾ ਮਤਲਬ ਵੀ ਪਸੰਦ ਕਰਦੇ ਨੇ, ਤਾਂ ਬੱਚਿਆਂ ਨੂੰ ਆਪਾਂ ਘਰ 'ਚ ਹੀ ਬਣਾ ਕੇ ਵਧੀਆ ਮਤਲਬ ਸੌਖੇ ਜਿਹੇ ਤਰੀਕੇ ਨਾਲ ਵਧੀਆ ਕਹਿ ਸਕਦੇ ਵੀ ਹਾਈਜਨ ਤਰੀਕੇ ਨਾਲ ਬੱਚਿਆਂ ਨੂੰ ਘਰ 'ਚ ਹੀ ਬਣਾ ਕੇ ਦੇ ਸਕਦੇ ਹਾਂ ਜੀ। ਤੇ ਇਸ ਪ੍ਰਕਾਰ ਡੈਵੀ ਵੀ ਕਹਿ ਰਿਹਾ ਸੀ, ਮੰਮਾ ਇੰਨੀਆਂ ਟੌਫੀਆਂ ਬਣ ਵੀ ਗਈਆਂ? ਤੇ ਮੈਂ ਕਹਿ ਰਹੀ ਸੀ ਜੀ ਹਾਂਜੀ। ਤੇ ਇਹਨੂੰ ਆਪਾਂ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਦੇਣੀਆਂ ਨੇ ਚੰਗੀ ਤਰ੍ਹਾਂ ਰੈਪ ਕਰਕੇ, ਖਰਾਬ ਵੀ ਨਹੀਂ ਹੁੰਦੀਆਂ ਕਿੰਨੀਆਂ ਟਾਈਮ, ਤੇ ਬੱਚੇ ਜਿਹੜੇ ਉਹ ਆਪਣੇ ਖੁਸ਼ ਵੀ ਹੋ ਜਾਣਗੇ। ਸੋ ਦੋਸਤੋ ਜ਼ਰੂਰ ਟਰਾਈ ਕਰਨਾ ਜੀ, ਬਹੁਤ ਹੀ ਜਿਹੜੇ ਟੇਸਟੀ ਟੌਫੀ ਬਣ ਕੇ ਆਪਣੀਆਂ ਰੈਡੀ ਹੋਈਆਂ ਨੇ। ਤੇ ਆਹ ਦੇਖੋ ਜੇ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ, ਤੇ ਬੱਚਿਆਂ ਨੂੰ ਮਤਲਬ ਵੀ ਖੁਸ਼ੀ-ਖੁਸ਼ੀ ਇਹ ਸਰਪ੍ਰਾਈਜ਼ ਆਪਾਂ ਦੇ ਸਕਦੇ ਹਾਂ।